ਕੋਚਾਂ ਨਹੀਂ ਸੀ ਉਹ ਪੰਜਾਬ 'ਚ ਇੰਨੇ ਥਾਂ-ਥਾਂ ਤੇ ਬਹੁਤ ਹੀ ਸੇਵਾਦਾਰ ਲੱਗਿਓ ਮੋਰੇ ਖਾਲਸਾ ਧਰਮੀਆਂ ਮੇਰੇ ਖਾਲਸਾ ਅੱਠ ਕਿਸ਼ਤੀਆਂ ਹੋ ਗਈਆਂ ਵੇਰਾ ਸਾਡਾ ਇੱਕ ਬਹੁ ਡਗੇਰਾ ਵੀ ਸ਼ੁਰੂ ਹੋਣ ਲੱਗਾ ਉੱਥੇ ਹੋ ਗਿਆ ਚਲੋ ਭਾਈ ਹੁਣ ਸੱਠ ਹੋਣ ਲੱਗ ਗਿਆ ਤੇ ਬਸ ਬਹੁਤ ਹੀ ਸੰਗਤ ਜਿਹੜੀ ਬਿਜ਼ਨਸ ਵਿੱਚ ਖਾਲਸਾ ਧਰਮ 'ਤੇ ਯਕੀਨ ਆ ਖਾਲਸਾ ਧਰਮ ਨੂੰ ਮੈਸੇਜ ਪੰਜਾਬ ਤੋਂ ਆ ਰਹੀ ਬਿਜ਼ਨਸ ਤੋਂ ਕੰਪਨੀਆਂ ਤੋਂ ਅਸੀਂ ਤੁਹਾਨੂੰ ਪਸੋਂ ਦੇ ਹਾਰਾ ਚਾਰ ਦੇਣਾ ਚਾਹੁੰਦੇ ਤੁਹਾਨੂੰ ਅਸੀਂ ਆਹ ਦੇਣਾ ਚਾਹੁੰਦੇ ਇਹ 26 ਸਾਲ ਦਾ ਜਿਹੜਾ ਖਾਲਸਾ ਧਰਮ ਦਾ ਜਿਹੜਾ ਪਿਆਰ ਆ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ ਅਸੀਂ ਵੀ ਧੰਨਵਾਦੀਆਂ ਤੁਹਾਡੀ ਸੰਗਤ ਦਾ ਤੁਹਾਡੇ ਪਿਆਰ ਦਾ ਪਰ ਜਦੋਂ ਵੀ ਇਦਾਂ ਕੋਈ ਪੰਜਾਬ 'ਚ ਮੁਸ਼ਕਲ ਆਉਂਦੀ ਆ ਪੰਜਾਬ ਇਕੱਠਾ ਹੁੰਦਾ ਸੋ ਸਾਡੀਆਂ ਤੀਵਾ ਥਾਂ ਥਾਂ ਤੇ ਇੱਕ ਹੁਣ ਮੇਰੇ ਖਿਆਲ ਉੱਥੇ ਸਾਡੇ ਭਾਈ ਸਾਹਿਬ ਜਸਵਿੰਦਰ ਸਿੰਘ ਲੱਗਿਓ ਆ ਖਾਲਸ ਫੁਰਕੀ ਫੌਜ ਵਾਲੀ ਸਾਡੇ ਨਾਲ ਖਾਲਸ ਸਾਡੇ ਨਾਲ ਕਿਉਂਕਿ ਜਿੱਦਾਂ ਅਸੀਂ ਪਹਿਲਾਂ ਵੀ ਕਿਸੇ ਰੌਲ ਮਿਲ ਕੇ ਕੰਮ ਹੋਏ ਹੋਣਾ ਜੇ ਤਾਂ ਕੋਈ ਸਕਿੱਲ ਆ ਜਿਹੜਾ ਕੋਈ ਕੋਈ ਸਾਨੂੰ ਕੋਈ ਚੀਜ਼ ਦੇ ਸਕਦਾ ਫੇ ਕੋਈ ਕਾਹਦਾ ਮੋੜੇ ਹੋਣ ਨੂੰ ਕੋਈ ਪ੍ਰਾਪਤੀ ਹੋਵੇ ਕੋਈ ਸਕਿੱਲ ਹੋਵੇ ਉਹ ਸਾਲੇ ਜ਼ਰੂਰੀ ਆ ਤੁਹਾਨੂੰ ਫਿਕਰ ਨਹੀਂ ਆ ਨਾ ਸਾਨੂੰ ਪਰਵਾਹ ਕਿਹੜੇ ਜਸੇ ਬੰਦੀ ਤੋਂ ਕਿਉਂਕਿ ਸਾਰਾ ਪੰਜਾਬ ਲਈ ਆ ਤੇ ਮੈਂ ਪਹਿਲਾਂ ਵੀ ਕਹਿੰਦਾ ਵੇ ਰਾਡਵਿਲ ਕੇ ਕੰਮ ਕਰੀਏ ਹੁਣ ਜਿਹੜੀਆਂ ਉੱਥੇ ਆ ਜਾਰੀਆਂ ਪ੍ਰੋਬਲਮ ਆਉਣੀਆਂ ਜਿੱਦਾਂ ਹੁਣ ਪਾਣੀ ਹਲਤਾ ਪ੍ਰੋਬਲਮ ਇਹ ਹੈ ਪਾਣੀ ਹਲਤਾ ਵੀ ਖੜਾ ਆ ਤੇ ਬਾੜ ਚ ਪਈ ਜਾਂਦੀ ਆ ਫਿਰੋਜਪੁਰ ਕਾਲ ਵੀ ਦੱਸਿਆ ਥੋੜਾ ਪਾਣੀ ਉੱਚਾ ਜੜ ਹੋ ਗਿਆ ਸੀ ਹੋਰ ਥੋੜਾ ਜਿਹਾ ਅਸੀਂ ਇਹ ਅਰਦਾਸ ਕਰਦੇ ਵਾ ਪਾਣੀ ਜਿਹੜਾ ਵੀ ਮੀਂਹ ਬਾੜ ਛੱਡ ਜਵੇ ਤੇ ਪਾਣੀ ਨਿਕਲ ਜਵੇ ਹੁਣ ਜਿਹੜਾ ਪਾਣੀ ਨਿਕਲੂਗਾ ਉਹਦਾ ਵੀ ਅਗਲਾ ਸਟੇਜ ਸਾਡਾ ਪਲਾਨ ਹੋ ਗਿਆ ਆ ਕਿੱਦਾਂ ਸਾਰਾ ਕੰਮ ਆ ਕਿੱਥੇ ਕਰਨਾ ਕੀ ਦੇਣਾ ਉੱਥੇ ਜਾ ਕੇ ਕਿੱਦਾਂ ਸੀ ਖੜੇ ਹੋਣਾ ਸਾਡਾ ਜਿਹੜਾ ਪਹਿਲਾ ਵੀ ਸਾਡੇ ਦੋ ਤਿੰਨ ਵਾਰੀ ਜਿਹੜੇ ਹੜਾ ਆਇਆ ਪਿਛਲੇ 5-6 ਸਾਲ ਦੇ ਵਿੱਚ ਖਾਸ ਇਹਦਾ ਰਿਕਾਰਡ ਬਹੁਤ ਕਲੀਅਰ ਰਿਹਾ ਜਦੋਂ ਵੀ ਹੜ੍ਹ ਚੱਲ ਜਾਂਦਾ ਪਾਣੀ ਤੇ ਮੀਡੀਆ ਕੈਮਰੇ ਚੱਲ ਜਾਂਦੇ ਆ ਬਾਕੀ ਵੀ ਕਈ ਨਾਲ ਚੱਲ ਜਾਂਦੇ ਪਰ ਅਸੀਂ ਉੱਥੇ ਪਿੱਛੇ ਰੰਨੇ ਆ ਦੋ-ਦੋ ਸਾਲ ਕੰਮ ਚੱਲਦਾ ਮਗਰੋਂ ਜ਼ਮੀਨਾਂ ਬਦਲੀਆਂ ਕਰਨੀਆਂ ਮੋਟਰਾਂ ਲਾਉਣੀਆਂ ਪਿੰਡ ਦੇ ਜਿਹੜੇ ਪਈ ਸਾਰਾ ਸਮਾਨ ਚਲ ਗਿਆ ਉਹਨਾਂ ਦਾ ਕੀ ਕਰਨਾ ਇੱਕ ਖਾਸਾੜ ਇੱਕ ਪੰਜਾਬ ਲਈ ਇੱਕ ਬਹੁਤ ਵੱਡਾ ਸਹਾਰਾ ਬਣ ਗਿਆ ਤੁਹਾਡੇ ਕਰਕੇ ਉਹਨੂੰ ਸੀ ਪਹਿਲਾਂ ਕਹਿੰਦੇ ਵੀ ਕੌਣ ਹੋਊਗਾ ਸਾਡੇ ਦੇ ਜਿਹੜੇ ਸਾਡੇ ਸੇਵਾਦਾਰ ਆ ਬਿਲਕੁਲ ਸਾਡੇ ਹੀਰੋ ਆ ਬਿਲਕੁਲ ਸਾਡੇ ਉਹ ਮੋਹਰੇ ਹੋ ਕੇ ਦੇਂਦਿਆੜੀ ਉਹ ਸੇਵਾ ਕਰਦੇ ਆ ਸਾਨੂੰ ਬੜਾ ਮਾਣ ਆ ਬਾਕੀ ਵੀ ਬਹੁਤ ਲੱਗੇ ਉਹ ਸੇਵਾਦਾਰ ਦੁਨੀਆ ਦੇ ਸੇ ਪੰਜਾਬ ਤੋਂ ਕੁੜੀਆਂ ਮੁੰਡੇ ਜਦੋਂ ਕਹਿੰਦੇ ਵੀ ਪੰਜਾਬ ਦੇ ਵਿੱਚ ਬਸ ਨਸ਼ੇ ਕਰਦੇ ਆ ਨੌਜਵਾਨ ਡਰੱਗੀ ਆ ਕੋਈ ਨਹੀਂ ਸੀ ਡਰੱਗੀ ਹਰ ਵਾਰੀ ਹੜ ਆਇਆ ਤੇ ਨੌਜਵਾਨ ਨੇ ਪੰਜਾਬ ਨੂੰ ਨੌਜਵਾਨੀ ਨੇ ਕੁੜੀਆਂ ਮੁੰਡਿਆਂ ਨੇ ਪੰਜਾਬ ਬਚਾਇਆ ਟਾਟ ਕੇ 24 ਘੰਟੇ ਸੇਵਾ ਕੀਤੀ ਤੇ ਤੁਹਾਨੂੰ ਇਹ ਵੀ ਪਤਾ ਖਾਲ ਸਦਾ ਸੀ ਘੜੀ ਘੜੀ ਤੁਹਾਨੂੰ ਬਾਹਰ ਨਹੀਂ ਕਰਦੇ ਚੀਜ਼ ਦੇ ਘੜੀ ਘੜੀ ਕਹਿੰਦੇ ਸੀ ਆਹ ਕਰਨਾ ਉਹ ਕਰਨਾ ਇਹ ਕਰਨਾ ਅਸੀਂ ਸੋਚ ਕੇ ਕਦਮ ਚੱਕੀਦਾ ਸੋਚੀਦਾ ਵੀ ਅਸੀਂ ਕੀ ਕਰ ਸਕਦੇ ਹਾਂ ਬਾਅਦ ਇਹ ਤੁਹਾਨੂੰ ਅਸੀਂ ਬਹੁਤ ਆ ਸਕਦੇ ਹਾਂ ਵੀ ਤੁਹਾਨੂੰ ਸਾਨੂੰ ਸਾਨੂੰ ਤੁਸੀਂ ਹੋਰ ਮਾਇਆ ਦੇਵੋ ਬਾਅਦ ਇਹ ਜਦੋਂ ਫੇ ਅਸੀਂ ਵਾਅਦੇ ਕਰਦੇ ਹਾਂ ਸਾਨੂੰ ਨਿਭਾਉਣੇ ਪੈਂਦੇ ਆ ਅਸੀਂ ਹਰ ਕਦਮ ਸੋਚ ਕੇ ਤੁਰਿਦਾ ਕਿਉਂਕਿ ਜੋ ਸਾਡਾ ਬਹੁਤ ਲੰਮਾ ਐਕਸਪੀਰੀਅੰਸ ਦੁਨੀਆ ਵਿੱਚ ਵੀ ਤੇ ਪੰਜਾਬ ਵਿੱਚ ਵੀ ਇਹੀ ਆ ਉਹ ਕਰੋ ਜਿਹੜੀ ਤੁਸੀਂ ਕਰ ਸਕਦੇ ਤੇ ਨਾਲ ਹੋਰ ਸੰਗਤਾਂ ਜੋੜੋ ਜਿਹੜਾ ਤਾਂ ਨਾ ਜੋੜਨੀਆਂ ਚਾਹੁੰਦੀਆਂ ਪੰਜਾਬ ਦੀ ਅਸੀਂ ਸਾਨੂੰ ਮਾਇਆ ਦੇ ਰਹੇ ਹਾਂ ਦੁਨੀਆ ਚ ਮਾਇਆ ਦੇ ਰਹੇ ਹਾਂ ਅਸੀਂ ਇੱਕ ਸਪੈਸ਼ਲ ਪੇਜ ਬਣਾਇਆ ਜਿੱਦਾ ਪਹਿਲਾਂ ਵੀ ਜਿੰਨੀ ਮਾਇਆ ਹੋਊਗੀ ਪੰਜਾਬ ਦੀ ਉਹ ਸੈਪਰੇਟ ਇੱਕ ਥਾਂ ਤੇ ਰੱਖੀ ਜਾਊਗੀ ਉਹਦੇ ਵਿੱਚ ਤਾਂ ਕਾਨੂੰਨੀ ਤੌਰ ਤੇ ਵੀ ਰੱਖਣੀ ਪੈਂਦੀ ਹੈ ਯੂਕੇ ਵਿੱਚ ਅਸੀਂ ਵੀ ਐਵੇਂ ਹੀ ਕਹਿ ਸਕਦੇ ਸੀਗੇ ਵੀ ਸਾਰੇ ਤੁਸੀਂ ਇੱਕ ਹੀ ਸਾਡੇ ਆਮ ਆਮ ਆ ਫੰਡ ਉੱਥੇ ਪਾਈ ਜਾ ਫਿਰ ਨਾ ਤੁਹਾਨੂੰ ਨਾ ਸਾਨੂੰ ਪਤਾ ਲੱਗਣਾ ਕਿੰਨੇ ਪੰਜਾਬ ਦੇ ਸੀਗੇ ਸੋ ਸ਼ਾਇਦ 1-2 ਹਫ਼ਤੇ ਵਿੱਚ ਜਦੋਂ ਸਾਨੂੰ ਲੱਗ ਗਿਆ ਵਾ ਤਾਂ ਅਸੀਂ ਦੇਖ ਕੇ ਕਰ ਦਵਾਂਗੇ ਅਸੀਂ ਇੱਥੇ ਦੂਜੀਆਂ ਜਿੱਦਾਂ ਸੰਸਥਾਵਾਂ 'ਤੇ ਬੇਨਤੀ ਕਰਦੇ ਹਾਂ ਪੰਜਾਬ ਦਾ ਜਿਹੜਾ ਪੈਸਾ ਆ ਰਿਹਾ ਜਿਹੜੇ ਹੜ੍ਹ ਹੜ੍ਹਾਂ ਇਲਾਕੇ ਲਈ ਉਹ ਤੁਸੀਂ ਸਾਰਿਆਂ ਨੂੰ ਸੈਪਰੇਟ ਕਰੋ ਫੇਰ ਸਾਰਿਆਂ ਦਾ ਅੰਦਾਜ਼ਾ ਬਣ ਜਾਵੇ ਇੰਨਾ ਪੈਸਾ ਇਕੱਠਾ ਹੋਇਆ ਤੇ ਇੰਨਾ ਅਸੀਂ ਲਾ ਸਕਦੇ ਫੇਰ ਅਸੀਂ ਦੇਖੀਏ ਅਸੀਂ ਕਿੱਦਾਂ ਉਹ ਪੈਸਾ ਐਡਾ ਖਰਚੀਏ ਫੇਰ ਉਹਦਾ ਫਿਲਕੁਲਾ ਫੇ ਚਲੋ ਫੇ ਅਸਰ ਵੀ ਚੰਗਾ ਹੋਵੇ ਤੇ ਜਦੋਂ ਅਸੀਂ ਆਪਾਂ ਖਰਚਾਂਗੇ ਆਪੇ ਉਹਦਾ ਸਰਵਪੱਖੰਡ ਉਹ ਉਹ ਹੀ ਬਹੁਤ ਕੁਝ ਕਰ ਸਕਦੇ ਆ ਸੋ ਅਸੀਂ ਧੰਨਵਾਦੀਆਂ ਤੁਹਾਡੇ ਅਸੀਂ ਤੁਹਾਨੂੰ ਆਪਣੇ ਸਟਾਫ ਦਾ 24 ਘੰਟੇ ਸੇਵਾ ਕਰਦੇ ਆ ਤੇ ਮੈਂ ਤੁਹਾਨੂੰ ਜਿਹੜੇ ਆਪਣੇ ਮੇਰੀ ਜਿਹੜੀ ਜਿਹੜੀ ਆਪਣੇ ਖਿਆਲ ਆ ਪਈ ਪੰਜਾਬ ਨੂੰ ਹੁਣ ਜਨਰਲਲੀ ਕਿ ਪੰਜਾਬ ਕਿੱਦਾਂ ਤੁਰੇ ਕਿਉਂਕਿ 6 ਮਹੀਨੇ ਸਾਹ ਵਾ ਫੇੜ ਹੜ੍ਹ ਆ ਸਕਦੇ ਆ ਉਹ ਮੈਂ ਤੁਹਾਨੂੰ ਕੱਲ ਨੂੰ ਆਪਣੇ ਵਿਚਾਰਾਂ ਖਾਂਜੇ ਕਰੂੰਗਾ ਪਰ ਮੈਂ ਬੇਨਤੀ ਬੇਨਤੀ ਇਹੀ ਕਰਦਾ ਇਹ ਜਿਹੜੀ ਸੇਵਾ ਆ ਕੰਪੀਟੀਸ਼ਨ ਨਿਗੀ ਪਈ ਜਾ ਕੇ ਕਿੰਨੇ ਜਿਤਨਾ ਕਿ ਨਿਹਾਰਨਾ ਇਹ ਨਾ ਕੋਈ ਜਿੱਤ ਤੇ ਬਸ ਨਾ ਕੋਈ ਹਾਰ ਸਾਰੇ ਚੜ੍ਹਦੀ ਕਲਾ ਆ ਸਾਰੀਆਂ ਸੰਸਥਾ ਮੋਰੇ ਸੇਵਾ ਕਰੀ ਆ ਸਾਰੇ ਸੇਵਾਦਾਰ ਕਰ ਰਹੇ ਆ ਤੇ ਸਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਸਾਡੇ ਪਰਿਵਾਰ ਸਾਡੇ ਬੱਚੇ ਸਾਡੇ ਬੀਬੀਆਂ ਬਜ਼ੁਰਗ ਗਰੀਬ ਵਿਚਾਰੇ ਸਾਰੇ ਉਹਦੇ ਵਿੱਚ ਗਰੀਬਾਂ ਦੀ ਨਾ ਸਾਨੂੰ ਕੋਈ ਜਾਤ ਪਾਤ ਦਿਸਦੀ ਆ ਨਾ ਸਾਨੂੰ ਧਰਮ ਦਿਸਦਾ ਮੈਂ 100 ਵਾਰ ਹੀ ਕਿਹਾ ਜਦੋਂ ਇਦਾਂ ਦਿਖੜ ਆਉਂਦੇ ਆ ਹੜ ਵੀ ਦੇਖਦਾ ਕਿਹੀ ਜਾਤ ਪਾਤ ਨਾ ਧਰਮ ਦਾ ਰੰਗ ਸਾਨੂੰ ਵੀ ਦੇਖਣਾ ਚਾਹੀਦਾ ਹੁਣ ਇਹ ਪਿੰਡ ਦੇ ਵਿੱਚ ਬਰਾਬਰਤਾ ਸਾਰੇ ਜੀਵ ਆਪਣੀ ਚਾਹੀਦੀ ਆ ਕੋਈ ਪਿੱਛੇ ਨਾ ਰਹਿ ਜਾਵੇ ਕਰੀਬੀ ਕਰਕੇ ਜਾਂ ਜਾਤ ਪਾੜ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਾਤੇ